ਦੇਖੋ, ਸ਼੍ਰੋਮਣੀ ਅਕਾਲੀ ਦਲ ਸਾਡੀ ਪਾਰਟੀ ਹੈ, ਅਸੀਂ ਉਹਦੇ ਨੁਮਾਇੰਦੇ ਹਾਂ। ਜਦੋਂ ਕਿਸੇ ਦੀ ਗੱਲ ਨਾ ਮੰਨੀ ਜਾਵੇ ਨਾ ਜੀ, ਕੋਈ ਸਿਧਾਂਤਾਂ ਦੀ ਗੱਲ, ਕੋਈ ਪਰੰਪਰਾਵਾਂ ਦੀ ਗੱਲ, ਕੋਈ ਅਸੂਲਾਂ ਦੀ ਗੱਲ, ਕੋਈ ਪਾਰਟੀ ਦੀ ਮਜ਼ਬੂਤੀ ਦੀ ਗੱਲ ਜਾਂ ਸੰਸਥਾਵਾਂ ਦੀ ਹੋਣ ਦੀ ਗੱਲ ਜਦੋਂ ਨਹੀਂ ਮੰਨੀ ਗਈ, ਤੇ ਉਸ ਵੇਲੇ ਅਸੀਂ ਫਿਰ ਸਾਰਿਆਂ ਨੇ ਵੱਖ ਹੋ ਕੇ, ਜਿਹਨੂੰ ਤੁਸੀਂ ਬਾਗੀ ਕਹਿ ਲਓ ਜਾਂ ਸਾਨੂੰ ਸੋਚ ਆਪਣੀ ਲੈ ਕੇ ਤੁਰਨ ਦੀ ਗੱਲ ਕਹਿ ਲਓ, ਉਸ ਵੇਲੇ ਅਸੀਂ ਇਸ ਲਈ ਤੁਰੇ ਹਾਂ ਕਿ ਸਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਰਨ ਨਹੀਂ ਦੇਣਾ ਚਾਹੁੰਦੇ। ਸ਼੍ਰੋਮਣੀ ਅਕਾਲੀ ਦਲ ਸਾਡੇ ਜਿਉਂਦੀ ਰਹੇ, ਕਿਉਂਕਿ ਇਹ ਸੰਘਰਸ਼ ਵਿੱਚੋਂ ਨਿਕਲੀ ਪਾਰਟੀ ਹੈ। ਇਹ ਸਾਡੇ ਬਜ਼ੁਰਗਾਂ ਦਾ ਬਹੁਤ ਵੱਡੀ ਕੁਰਬਾਨੀ ਦੀ ਪਾਰਟੀ ਹੈ। ਤੇ ਦੁਨੀਆ ਦੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤਕੜੀ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਬਚੀ ਰਹਿਣੀ ਚਾਹੀਦੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ। ਸੋ ਉਹ ਸਾਰੀਆਂ ਗੱਲਾਂ ਦਾ ਘਾਣ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ, ਪਾਰਟੀ ਦੇ ਮੁਖੀ ਵੱਲੋਂ ਤੇ ਸਾਡੇ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ, ਜਿਹੜੇ ਗੁਨਾਹ ਹੋਏ, ਉਹ ਸਾਡੇ ਮਨ ਤੇ ਬੜਾ ਵੱਡਾ ਬੋਝ ਸੀ। ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ, ਪਰ ਉਹ ਸਾਡੀ ਨਹੀਂ ਮੰਨੇ। ਹਾਰ ਕੇ ਅਸੀਂ ਇਕੱਠੇ ਹੋ ਕੇ ਫਰਿਆਦ ਜਿਹੜੀ ਲੋਕਾਂ ਦੀ ਆਵਾਜ਼ ਸੀ, ਉਹ ਲੈ ਕੇ ਸ਼੍ਰੀ ਅਕਾਲ ਤਖਤ ਪਹੁੰਚੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਸਾਰੇ ਲੋਕਾਂ ਨੇ ਮੂੰਹ ਕਰ ਲਿਆ। ਮੇਰੇ ਖਿਆਲ ਜਿੰਨੇ ਵੀ ਸਿੱਖ ਜਥੇਬੰਦੀਆਂ ਸੀ, ਜਿੰਨੇ ਕੁ ਸੁਧਾਰਕ ਸੀ, ਉਹ ਸਾਰਿਆਂ ਨੇ ਉੱਧਰ ਮੂੰਹ ਕਰ ਲਿਆ ਕਿ ਹੁਣ ਅਸੀਂ ਸਾਰੀ ਗੱਲ ਜਿਹੜੀ ਹੈ ਸਾਹਮਣੇ ਰੱਖ ਦਈਏ। ਅੱਜ ਜਿਹੜਾ ਫੈਸਲਾ ਆਇਆ, ਭਾਵੇਂ ਸਾਨੂੰ ਇਸ ਗੱਲ ਦੇ ਉੱਤੇ ਅਸੀਂ ਕਿੰਤੂ ਨਹੀਂ ਕਰ ਸਕਦੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਨੂੰ ਅਪਣਾਉਂਦਿਆਂ ਹੋਇਆਂ ਪੰਥਕ ਸੇਵਾਵਾਂ ਨੂੰ ਦੇਖਦਿਆਂ, ਪੰਥਕ ਮਰਿਆਦਾ ਨੂੰ ਵੇਖਦਿਆਂ, ਸਿੱਖ ਸਿਧਾਂਤਾਂ ਨੂੰ ਵੇਖਦਿਆਂ ਫੈਸਲਾ ਕੀਤਾ, ਅਸੀਂ welcome ਕਰਦੇ ਹਾਂ। ਅਜੇ ਵੀ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਸਿੰਘ ਸਾਹਿਬਾਨ ਉਹਨਾਂ ਲੋਕਾਂ ਨੂੰ ਵਿੱਚ ਸ਼ਾਮਲ ਕਰ ਲੈਂਦੇ, ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਕਹਿਣ ਦੇ ਉੱਤੇ ਬਹੁਤ ਵੱਡੀ ਅਵਗਿਆ ਕੀਤੀ ਸੀ, ਸ਼ਾਇਦ ਇਹ ਹੋਰ ਵੀ ਜਿਹੜੀ ਵੱਡੀ ਗੱਲ ਬਣ ਜਾਂਦੀ। ਇਹ ਤਾਂ ਉਹਨਾਂ ਦਾ ਅਸੀਂ welcome ਕਰਦੇ ਹਾਂ ਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖਲੋ ਕੇ ਜੋ ਕਿਹਾ, ਸਾਨੂੰ ਪ੍ਰਵਾਨ ਹੈ। ਜੋ ਵੀ ਫੈਸਲਾ ਉਹਨਾਂ ਨੇ ਲਿਆ, ਅਸੀਂ ਸੱਤ ਬਚਨ ਕਹਿੰਦੇ ਹਾਂ। ਤੇ ਅਸੀਂ ਇਹ ਵੀ ਸੋਚਦੇ ਹਾਂ ਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਸੀ ਸ਼੍ਰੋਮਣੀ ਕਮੇਟੀ ਦੇ, ਉਹ ਕਿਉਂ ਵਿੱਚ ਨਹੀਂ ਆਏ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਬਹੁਤ ਵੱਡੀ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਲੁਕੋ ਰੱਖਿਆ, ਉਹਨੂੰ ਵੀ ਦੁਬਾਰਾ ਪੁੱਛ ਲੈਣਾ ਚਾਹੀਦਾ ਹੈ, ਕਿਉਂਕਿ ਉਹਨੂੰ ਹਦਾਇਤ ਕੀਤੀ ਗਈ ਸੀ ਕਿ ਉਹ ਸਪਸ਼ਟੀਕਰਨ ਦੇਵੇ ਆ ਕੇ, ਕਾਹਦਾ ਕਿ 92 ਲੱਖ ਦੇ ਇਸ਼ਤਿਹਾਰ ਜੋ ਦਿੱਤੇ ਸੀ ਜਾਂ ਜਿਹੜਾ ਤੁਸੀਂ ਖਰਚ ਕੀਤਾ ਸੀਗਾ, ਉਹ ਕੀ ਸੀਗਾ, ਉਹਦਾ ਮਕਸਦ ਕੀ ਸੀਗਾ। ਤੇ ਉਹਨਾਂ ਨੇ ਉਹਦੇ ਵਿੱਚ ਵੀ ਸਕੱਤਰ ਨੇ ਜਿਹੜਾ ਝੂਠ ਬੋਲ ਕੇ ਲਿਖਿਆ ਉਹ ਮਾਫੀ ਵਾਲੀ ਗੱਲ ਨਹੀਂ ਸੀ ਲਿਖੀ। ਉਹਦੇ 'ਚ ਲਿਖਿਆ ਸੀਗਾ ਜੀ ਕਿ ਅਸੀਂ ਪੁਸ਼ਟਾ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ ਲੋਕਾਂ ਨੂੰ ਕਿਹਾ ਸੀਗਾ। ਤੇ ਪ੍ਰਧਾਨ ਨੇ ਆਪਣੇ ਵੱਲੋਂ ਜਵਾਬ ਹੀ ਨਹੀਂ ਦਿੱਤਾ। ਪ੍ਰਧਾਨ ਸਾਹਿਬ ਨੇ ਓਹਲਾ ਰੱਖਿਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕੀਤਾ। ਸੋ ਮੈਂ ਸਮਝਦੀ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲੋਂ ਉੱਤਰ ਮੰਗਿਆ ਸੀ, ਉਹਨੂੰ ਜਾ ਕੇ ਉੱਤਰ ਦੇਣਾ ਚਾਹੀਦਾ ਸੀ। ਦੂਜੇ ਪਾਸੇ ਜਿਹੜੇ ਜਥੇਦਾਰ ਕੋਲ ਬੈਠੇ ਆ, ਅਸੀਂ ਵੀ ਵਿੱਚ ਲਿਖਿਆ ਸੀ, ਜਥੇਦਾਰ ਜਿਹੜੇ ਕੋਲ ਬੈਠੇ ਆ, ਜਥੇਦਾਰ ਗੁਰਬਚਨ ਸਿੰਘ ਜੀ ਜਾਂ ਦੂਜੇ ਜਥੇਦਾਰ, ਉਹਨਾਂ ਨੇ ਇਹ ਜਿਹੜਾ ਸੀ ਕਿਹਦੇ ਕਹਿਣ ਦੇ ਉੱਤੇ ਮਾਫੀ ਦਿੱਤੀ ਸੀਗੀ ਜਾਂ ਕਿਉਂ ਦਿੱਤੀ ਸੀਗੀ, ਉਹਨਾਂ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦਾ ਮਤਲਬ ਨੁਕਸਾਨ ਕੀਤਾ ਸੀ। ਸੋ ਇਹ ਵੀ ਗੱਲਾਂ ਹੈਗੀਆਂ ਨੇ, ਪਰ ਫਿਰ ਵੀ ਮੈਂ ਸਮਝਦੀ ਹਾਂ ਕਿ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਤਨਖਾਹੀਆ ਕਰਾਰ ਦਿੱਤਾ ਬਾਦਲ ਸਾਹਿਬ ਨੂੰ, ਸੁਖਬੀਰ ਸਿੰਘ ਬਾਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਰਹਿ ਸਕਦਾ ਜਿਹੜਾ ਬੰਦਾ ਤਨਖਾਹੀਆ ਹੋਵੇ, ਜਿਹੜਾ ਪਤਿਤ ਹੋਵੇ।
ਅੱਛਾ, ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ, ਉਹਨੂੰ ਕਿਵੇਂ ਦੇਖਦੇ?
ਉਹ ਵੀ ਇਹਨਾਂ ਨੇ ਗਲਤੀ ਕੀਤੀ। ਦੇਖੋ, ਸਾਡੇ ਸੰਵਿਧਾਨ ਵਿੱਚ ਇਹ ਹੈ ਕਿ ਜੇ ਪ੍ਰਧਾਨ ਸਾਡੇ ਕੋਲ ਕਾਇਮ ਮੁਕਾਇਮ ਹੈ, ਜਾਂ ਤੇ ਅਸਤੀਫਾ ਦਿੱਤਾ ਹੁੰਦਾ ਤੇ ਐਗਜ਼ੈਕਟ ਜਿਹੜੀ ਵਰਕਿੰਗ ਕਮੇਟੀ ਸੀ ਉਹ ਅਸਤੀਫਾ ਮਨਜ਼ੂਰ ਕਰਕੇ ਕਿਸੇ ਵਿਅਕਤੀ ਦੇ ਇੱਕ ਦੀ ਡਿਊਟੀ ਲਾ ਦੇਵੇ, ਕਿਸੇ ਸ਼ਖਸੀਅਤ ਦੀ, ਵੀ ਤੁਸੀਂ ਓਨੀ ਚਿਰ ਤੱਕ ਕੰਮ ਕਰੋ, ਤੇ ਉਹ ਤੇ ਜਾਇਜ਼ ਕਿਹਾ ਜਾ ਸਕਦਾ, ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਸੀ। ਇੱਕ ਅਕਾਲ ਤਖਤ ਸਾਹਿਬ ਦਾ ਦੋਸ਼ੀ ਦੂਜੇ ਅਕਾਲ ਤਖਤ ਸਾਹਿਬ ਦੇ ਦੋਸ਼ੀ ਨੂੰ ਜੇ ਐਗਜ਼ੈਕਟਿਵ ਉਹ ਲਾ ਰਿਹਾ ਕਾਰਜਕਾਰੀ ਪ੍ਰਧਾਨ, ਤੁਸੀਂ ਇਹ ਸਮਝੋ ਕਿ ਦੋਨੋਂ ਹੀ ਦੋਸ਼ੀ ਹੈ। ਭੂੰਦੜ ਸਾਹਿਬ ਵੀ ਉੱਥੇ ਇਹਨਾਂ ਦੀਆਂ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਘਰ, ਤੇ ਉਹ ਦੋਸ਼ੀ ਕਿੱਦਾਂ ਨਹੀਂ, ਉਹਨੂੰ ਕਿੱਦਾਂ ਲਾ ਦਿੱਤਾ ਇਹਨਾਂ ਨੇ? ਸੋ ਮੈਂ ਸਮਝਦੀ ਹਾਂ ਕਿ ਗਲਤੀਆਂ ਤੇ ਗਲਤੀਆਂ ਕਰਦੇ ਆ।
ਇੱਕ ਮੀਟਿੰਗ ਦੌਰਾਨ ਬੀਬੀ ਜੀ, ਤੁਸੀਂ ਜਦੋਂ ਤੁਹਾਡੀ ਮੀਟਿੰਗ ਹੋਈ ਸੀਗੀ ਜਲੰਧਰ ਵਿੱਚ, ਪਹਿਲੀ ਮੀਟਿੰਗ ਜਦੋਂ ਹੋਈ ਸੀ, ਤੁਸੀਂ ਉਦੋਂ ਇੱਕ ਗੱਲ ਕਹੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ ਤਾਂ ਕੋਈ ਇਹੋ ਜਿਹਾ ਪ੍ਰਧਾਨ ਨਿਯੁਕਤ ਕੀਤਾ ਜਾਵੇ ਜਿਹੜਾ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਸੁਚੱਜਾ ਹੋਵੇ, ਉਹਨੂੰ ਧਾਰਮਿਕ ਇਹਦੀ ਥਾਪਿਆ ਜਾਵੇ, ਪ੍ਰਧਾਨਗੀ ਦੇ ਅਹੁਦੇ ਤੇ ਥਾਪਿਆ ਜਾਵੇ, ਪਰ ਉਹਦੇ ਵੱਲ ਧਿਆਨ ਨਹੀਂ ਕਿਸੇ ਨੇ ਵੀ ਦਿੱਤਾ ਹੈਗਾ ਹਜੇ ਤੱਕ।
ਮੈਂ ਤਾਂ ਤੁਹਾਨੂੰ ਦੱਸਿਆ, ਕੱਲ੍ਹ ਵੀ ਨਹੀਂ ਉਹਨਾਂ ਨੇ ਦਿੱਤਾ। ਪ੍ਰਧਾਨ ਉਹ ਐਕਟਿੰਗ ਪ੍ਰਧਾਨ ਲਾ ਹੀ ਨਹੀਂ ਸੀ ਸਕਦੇ। ਉਹ ਤੇ ਅਸਤੀਫਾ ਦੇ ਸਕਦੇ ਸੀ, ਜੇ ਉਹਨਾਂ ਅਸਤੀਫਾ ਦੇਣਾ ਹੁੰਦਾ। ਅਸਤੀਫਾ ਦੇਣਾ ਚਾਹੀਦਾ ਸੀਗਾ। ਵਰਕਿੰਗ ਕਮੇਟੀ ਮਨਜ਼ੂਰ ਕਰਦੀ ਅਸਤੀਫਾ, ਡੈਲੀਗੇਟਸ ਦਾ ਡੈਲੀਗੇਟਸ ਇਜਲਾਸ ਬੁਲਾ ਲੈਂਦੇ, ਉਹ ਮਨਜ਼ੂਰ ਕਰਦੇ। ਫਿਰ ਉਹਦੇ ਵਿੱਚ ਕਿਸੇ ਨੂੰ ਕਾਰਜਕਾਰੀ ਲਾਇਆ ਜਾ ਸਕਦਾ ਸੀ। ਪਰ ਸਾਡੇ ਕੋਲ ਸੀਨੀਅਰ ਮੀਤ ਪ੍ਰਧਾਨ ਹੈਗੇ ਆ, ਜੇ ਪ੍ਰਧਾਨ ਨੇ ਕਿਤੇ ਜਾਣਾ ਹੋਵੇ ਤੇ ਉਹ ਮੀਟਿੰਗ ਕਰਾ ਸਕਦੇ ਆ, ਮੀਟਿੰਗ ਅਟੈਂਡ ਕਰ ਸਕਦੇ ਆ, ਕੋਈ ਐਸੀ ਗੱਲ ਨਹੀਂ ਸੀ। ਸੋ ਇਹ ਸਭ ਗਲਤੀਆਂ ਤੇ ਗਲਤੀਆਂ ਕਰਦੇ ਆ, ਇਹਨਾਂ ਗੱਲਾਂ ਵਿੱਚ ਤੇ ਗੁੰਮਰਾਹ ਕਰਦੇ ਲੋਕਾਂ ਨੂੰ।
ਤੇ ਤੁਸੀਂ ਹੁਣ ਵਾਪਸ ਗੱਲਬਾਤ ਕਰਨ ਲਈ ਜਾਓਗੇ ਮੀਟਿੰਗ?
ਕਿੱਥੇ ਵਾਪਸ?
ਦੂਜੀ ਜਿਹੜੇ ਅਕਾਲੀ ਦਲ ਜਿਹੜਾ ਹੈਗਾ, ਉਹਨਾਂ ਦੇ ਨਾਲ।
ਅਸੀਂ ਆਈ ਸ਼੍ਰੋਮਣੀ ਅਕਾਲੀ ਦਲ ਦੇ।
ਨਹੀਂ, ਹੈਗੇ ਤੇ ਹੈ, ਪਰ
ਜਿਵੇਂ ਦੋ ਗੁੱਟਾਂ
ਉਹ ਤਨਖਾਹੀਏ ਹੋ ਗਏ।
ਤੁਹਾਨੂੰ ਬਾਗੀ ਧਿਰ ਕਹਿ ਕੇ ਮਤਲਬ ਸੰਬੋਧਿਤ ਕੀਤਾ ਗਿਆ।
ਦੇਖੋ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਕਰ ਰਹੇ, ਸ਼੍ਰੋਮਣੀ ਅਕਾਲੀ ਦਲ ਹੀ ਤਕੜਾ ਕਰਾਂਗੇ।
ਜਾਂ ਤੁਸੀਂ ਜਾਓਗੇ ਜਾਂ ਉਹਨਾਂ ਨੂੰ ਸੱਦਾ ਦਿਓਗੇ?
ਚਲੋ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਕਰਦੇ ਹੋਣਗੇ, ਆਪੇ ਆ ਜਾਣਗੇ ਸਾਰੇ।